ਇਸ ਤੋਂ ਬਿਨਾਂ ਜੋ ਹਿਫਾਜ਼ਤ ਪ੍ਰੋਜੈਕਟ ਦਾ ਇਹਨੂੰ ਇਸ ਦਾ ਅਸੀਂ ਹਿੱਸਾ ਬਣਾਇਆ, ਕਿਉਂਕਿ ਹਰੇਕ ਚੀਜ਼ ਨੂੰ ਇੰਟੈਗਰੇਟ ਕੀਤਾ। ਅਸੀਂ ਪੁਲਿਸ ਨੂੰ ਵੀ ਨਾਲ ਲਿਆ, ਅਸੀਂ ਵਨ ਸਟਾਪ ਸੈਂਟਰ ਨੂੰ ਨਾਲ ਲਿਆ, ਹੈਲਪਲਾਈਨ ਨੂੰ ਨਾਲ ਲਿਆ। ਸੋ ਹਿਫਾਜ਼ਤ ਦੇ ਵਿੱਚ ਮੈਨੂੰ ਲੱਗਦਾ ਕਿ ਸਾਡੇ ਸੀਡੀਪੀਓ ਜਿਹੜੇ, ਉਹਨਾਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਪ੍ਰੋਟੈਕਸ਼ਨ ਆਫੀਸਰ ਦਾ ਨਾਮ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਉਹਨਾਂ ਨੂੰ ਦੇਖਦੇ ਹੀ ਸਾਡੇ ਬੱਚਿਆਂ ਨੂੰ, ਸਾਡੀਆਂ ਔਰਤਾਂ ਨੂੰ ਮਨ 'ਚ ਫੀਲਿੰਗ ਆਊਗੀ ਕਿ ਇਹ ਉਹ ਇਨਸਾਨ ਹੈ ਜੋ ਸਾਨੂੰ ਬਚਾ ਸਕਦਾ। ਸੋ ਇਹ ਤੁਹਾਡੇ ਲਈ ਮਾਣ ਵਾਲੀ ਗੱਲ ਹੈ ਕਿ ਅੱਜ ਤੋਂ ਬਾਅਦ ਤੁਸੀਂ ਪ੍ਰੋਟੈਕਸ਼ਨ ਆਫੀਸਰ ਹੋਵੋਗੇ। ਔਰ ਜੋ ਗੱਡੀਆਂ ਜਿਨ੍ਹਾਂ ਨੂੰ ਅਸੀਂ ਇੱਕ ਤਰ੍ਹਾਂ ਨਾਲ ਰੈਸਕਿਊ ਵੈਨ ਦੇ ਤੌਰ ਤੇ ਸ਼ੁਰੂ ਕਰਨ ਜਾ ਰਹੇ ਹਾਂ, ਕੋਈ ਵੀ ਔਰਤ ਕਿਤੇ ਵੀ ਬੈਠੀ ਹੈ, ਕਈ ਵਾਰੀ ਘਰ ਚੋਂ ਹੀ ਨਹੀਂ ਨਿਕਲਦੀ, ਹੈਲਪਲਾਈਨ ਤੇ ਨੰਬਰ ਡਾਇਲ ਕਰਤਾ ਤੇ ਲੁਧਿਆਣੇ 'ਚ ਹੁਣ ਕਿੱਡਾ ਵੱਡਾ ਕਾਂਡ ਹੋ ਕੇ ਹਟਿਆ। ਔਰ ਮੈਨੂੰ ਮਹਿਸੂਸ ਹੁੰਦਾ ਕਿ ਵਾਕਈ ਜੇ ਅਸੀਂ ਉਸ ਤੋਂ ਪਹਿਲਾਂ ਇਹ ਪ੍ਰੋਜੈਕਟ ਲੈ ਆਉਂਦੇ ਤਾਂ ਸ਼ਾਇਦ ਉਸ ਬੱਚੀ ਨੂੰ ਅਸੀਂ ਬਚਾ ਲੈਂਦੇ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਰੋਕਣ ਦੇ ਵਿੱਚ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ। ਅਸੀਂ ਆਪਣੇ ਸੀਡੀਪੀਓਜ਼ ਤੋਂ ਪੂਰੀ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਪ੍ਰੋਜੈਕਟ ਹੈ, ਇਹਨੂੰ ਇੱਕ ਮਿਸ਼ਨ ਦੇ ਤੌਰ ਤੇ ਲੈ ਕੇ ਪੰਜਾਬ ਨੂੰ ਇੱਕ ਸੁਰੱਖਿਅਤ ਪੰਜਾਬ ਆਪਾਂ ਮਹਿਲਾਵਾਂ ਲਈ ਬਣਾਉਣਾ ਹੈ। ਇਸ ਤੋਂ ਬਿਨਾਂ ਜੋ ਹਿਫਾਜ਼ਤ ਪ੍ਰੋਜੈਕਟ ਦਾ ਇਹਨੂੰ ਇਸ ਦਾ ਅਸੀਂ ਹਿੱਸਾ ਬਣਾਇਆ, ਕਿਉਂਕਿ ਹਰੇਕ ਚੀਜ਼ ਨੂੰ ਇੰਟੈਗਰੇਟ ਕੀਤਾ। ਅਸੀਂ ਪੁਲਿਸ ਨੂੰ ਵੀ ਨਾਲ ਲਿਆ, ਅਸੀਂ ਵਨ ਸਟਾਪ ਸੈਂਟਰ ਨੂੰ ਨਾਲ ਲਿਆ, ਹੈਲਪਲਾਈਨ ਨੂੰ ਨਾਲ ਲਿਆ। ਸੋ ਹਿਫਾਜ਼ਤ ਦੇ ਵਿੱਚ ਮੈਨੂੰ ਲੱਗਦਾ ਕਿ ਸਾਡੇ ਸੀਡੀਪੀਓ ਜਿਹੜੇ, ਉਹਨਾਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਪ੍ਰੋਟੈਕਸ਼ਨ ਆਫੀਸਰ ਦਾ ਨਾਮ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਉਹਨਾਂ ਨੂੰ ਦੇਖਦੇ ਹੀ ਸਾਡੇ ਬੱਚਿਆਂ ਨੂੰ, ਸਾਡੀਆਂ ਔਰਤਾਂ ਨੂੰ ਮਨ 'ਚ ਫੀਲਿੰਗ ਆਊਗੀ ਕਿ ਇਹ ਉਹ ਇਨਸਾਨ ਹੈ ਜੋ ਸਾਨੂੰ ਬਚਾ ਸਕਦਾ। ਸੋ ਇਹ ਤੁਹਾਡੇ ਲਈ ਮਾਣ ਵਾਲੀ ਗੱਲ ਹੈ ਕਿ ਅੱਜ ਤੋਂ ਬਾਅਦ ਤੁਸੀਂ ਪ੍ਰੋਟੈਕਸ਼ਨ ਆਫੀਸਰ ਹੋਵੋਗੇ। ਔਰ ਜੋ ਗੱਡੀਆਂ ਜਿਨ੍ਹਾਂ ਨੂੰ ਅਸੀਂ ਇੱਕ ਤਰ੍ਹਾਂ ਨਾਲ ਰੈਸਕਿਊ ਵੈਨ ਦੇ ਤੌਰ ਤੇ ਸ਼ੁਰੂ ਕਰਨ ਜਾ ਰਹੇ ਹਾਂ, ਕੋਈ ਵੀ ਔਰਤ ਕਿਤੇ ਵੀ ਬੈਠੀ ਹੈ, ਕਈ ਵਾਰੀ ਘਰ ਚੋਂ ਹੀ ਨਹੀਂ ਨਿਕਲਦੀ, ਹੈਲਪਲਾਈਨ ਤੇ ਨੰਬਰ ਡਾਇਲ ਕਰਤਾ ਤੇ ਲੁਧਿਆਣੇ 'ਚ ਹੁਣ ਕਿੱਡਾ ਵੱਡਾ ਕਾਂਡ ਹੋ ਕੇ ਹਟਿਆ। ਔਰ ਮੈਨੂੰ ਮਹਿਸੂਸ ਹੁੰਦਾ ਕਿ ਵਾਕਈ ਜੇ ਅਸੀਂ ਉਸ ਤੋਂ ਪਹਿਲਾਂ ਇਹ ਪ੍ਰੋਜੈਕਟ ਲੈ ਆਉਂਦੇ ਤਾਂ ਸ਼ਾਇਦ ਉਸ ਬੱਚੀ ਨੂੰ ਅਸੀਂ ਬਚਾ ਲੈਂਦੇ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਰੋਕਣ ਦੇ ਵਿੱਚ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ। ਅਸੀਂ ਆਪਣੇ ਸੀਡੀਪੀਓਜ਼ ਤੋਂ ਪੂਰੀ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਪ੍ਰੋਜੈਕਟ ਹੈ, ਇਹਨੂੰ ਇੱਕ ਮਿਸ਼ਨ ਦੇ ਤੌਰ ਤੇ ਲੈ ਕੇ ਪੰਜਾਬ ਨੂੰ ਇੱਕ ਸੁਰੱਖਿਅਤ ਪੰਜਾਬ ਆਪਾਂ ਮਹਿਲਾਵਾਂ ਲਈ ਬਣਾਉਣਾ ਹੈ। ਇਸ ਤੋਂ ਬਿਨਾਂ ਜੋ ਹਿਫਾਜ਼ਤ ਪ੍ਰੋਜੈਕਟ ਦਾ ਇਹਨੂੰ ਇਸ ਦਾ ਅਸੀਂ ਹਿੱਸਾ ਬਣਾਇਆ, ਕਿਉਂਕਿ ਹਰੇਕ ਚੀਜ਼ ਨੂੰ ਇੰਟੈਗਰੇਟ ਕੀਤਾ। ਅਸੀਂ ਪੁਲਿਸ ਨੂੰ ਵੀ ਨਾਲ ਲਿਆ, ਅਸੀਂ ਵਨ ਸਟਾਪ ਸੈਂਟਰ ਨੂੰ ਨਾਲ ਲਿਆ, ਹੈਲਪਲਾਈਨ ਨੂੰ ਨਾਲ ਲਿਆ। ਸੋ ਹਿਫਾਜ਼ਤ ਦੇ ਵਿੱਚ ਮੈਨੂੰ ਲੱਗਦਾ ਕਿ ਸਾਡੇ ਸੀਡੀਪੀਓ ਜਿਹੜੇ, ਉਹਨਾਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਪ੍ਰੋਟੈਕਸ਼ਨ ਆਫੀਸਰ ਦਾ ਨਾਮ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਉਹਨਾਂ ਨੂੰ ਦੇਖਦੇ ਹੀ ਸਾਡੇ ਬੱਚਿਆਂ ਨੂੰ, ਸਾਡੀਆਂ ਔਰਤਾਂ ਨੂੰ ਮਨ 'ਚ ਫੀਲਿੰਗ ਆਊਗੀ ਕਿ ਇਹ ਉਹ ਇਨਸਾਨ ਹੈ ਜੋ ਸਾਨੂੰ ਬਚਾ ਸਕਦਾ। ਸੋ ਇਹ ਤੁਹਾਡੇ ਲਈ ਮਾਣ ਵਾਲੀ ਗੱਲ ਹੈ ਕਿ ਅੱਜ ਤੋਂ ਬਾਅਦ ਤੁਸੀਂ ਪ੍ਰੋਟੈਕਸ਼ਨ ਆਫੀਸਰ ਹੋਵੋਗੇ। ਔਰ ਜੋ ਗੱਡੀਆਂ ਜਿਨ੍ਹਾਂ ਨੂੰ ਅਸੀਂ ਇੱਕ ਤਰ੍ਹਾਂ ਨਾਲ ਰੈਸਕਿਊ ਵੈਨ ਦੇ ਤੌਰ ਤੇ ਸ਼ੁਰੂ ਕਰਨ ਜਾ ਰਹੇ ਹਾਂ, ਕੋਈ ਵੀ ਔਰਤ ਕਿਤੇ ਵੀ ਬੈਠੀ ਹੈ, ਕਈ ਵਾਰੀ ਘਰ ਚੋਂ ਹੀ ਨਹੀਂ ਨਿਕਲਦੀ, ਹੈਲਪਲਾਈਨ ਤੇ ਨੰਬਰ ਡਾਇਲ ਕਰਤਾ ਤੇ ਲੁਧਿਆਣੇ 'ਚ ਹੁਣ ਕਿੱਡਾ ਵੱਡਾ ਕਾਂਡ ਹੋ ਕੇ ਹਟਿਆ। ਔਰ ਮੈਨੂੰ ਮਹਿਸੂਸ ਹੁੰਦਾ ਕਿ ਵਾਕਈ ਜੇ ਅਸੀਂ ਉਸ ਤੋਂ ਪਹਿਲਾਂ ਇਹ ਪ੍ਰੋਜੈਕਟ ਲੈ ਆਉਂਦੇ ਤਾਂ ਸ਼ਾਇਦ ਉਸ ਬੱਚੀ ਨੂੰ ਅਸੀਂ ਬਚਾ ਲੈਂਦੇ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਰੋਕਣ ਦੇ ਵਿੱਚ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ। ਅਸੀਂ ਆਪਣੇ ਸੀਡੀਪੀਓਜ਼ ਤੋਂ ਪੂਰੀ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਪ੍ਰੋਜੈਕਟ ਹੈ, ਇਹਨੂੰ ਇੱਕ ਮਿਸ਼ਨ ਦੇ ਤੌਰ ਤੇ ਲੈ ਕੇ ਪੰਜਾਬ ਨੂੰ ਇੱਕ ਸੁਰੱਖਿਅਤ ਪੰਜਾਬ ਆਪਾਂ ਮਹਿਲਾਵਾਂ ਲਈ ਬਣਾਉਣਾ ਹੈ। ਇਸ ਤੋਂ ਬਿਨਾਂ ਜੋ ਹਿਫਾਜ਼ਤ ਪ੍ਰੋਜੈਕਟ ਦਾ ਇਹਨੂੰ ਇਸ ਦਾ ਅਸੀਂ ਹਿੱਸਾ ਬਣਾਇਆ, ਕਿਉਂਕਿ ਹਰੇਕ ਚੀਜ਼ ਨੂੰ ਇੰਟੈਗਰੇਟ ਕੀਤਾ। ਅਸੀਂ ਪੁਲਿਸ ਨੂੰ ਵੀ ਨਾਲ ਲਿਆ, ਅਸੀਂ ਵਨ ਸਟਾਪ ਸੈਂਟਰ ਨੂੰ ਨਾਲ ਲਿਆ, ਹੈਲਪਲਾਈਨ ਨੂੰ ਨਾਲ ਲਿਆ। ਸੋ ਹਿਫਾਜ਼ਤ ਦੇ ਵਿੱਚ ਮੈਨੂੰ ਲੱਗਦਾ ਕਿ ਸਾਡੇ ਸੀਡੀਪੀਓ ਜਿਹੜੇ, ਉਹਨਾਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਪ੍ਰੋਟੈਕਸ਼ਨ ਆਫੀਸਰ ਦਾ ਨਾਮ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਉਹਨਾਂ ਨੂੰ ਦੇਖਦੇ ਹੀ ਸਾਡੇ ਬੱਚਿਆਂ ਨੂੰ, ਸਾਡੀਆਂ ਔਰਤਾਂ ਨੂੰ ਮਨ 'ਚ ਫੀਲਿੰਗ ਆਊਗੀ ਕਿ ਇਹ ਉਹ ਇਨਸਾਨ ਹੈ ਜੋ ਸਾਨੂੰ ਬਚਾ ਸਕਦਾ। ਸੋ ਇਹ ਤੁਹਾਡੇ ਲਈ ਮਾਣ ਵਾਲੀ ਗੱਲ ਹੈ ਕਿ ਅੱਜ ਤੋਂ ਬਾਅਦ ਤੁਸੀਂ ਪ੍ਰੋਟੈਕਸ਼ਨ ਆਫੀਸਰ ਹੋਵੋਗੇ। ਔਰ ਜੋ ਗੱਡੀਆਂ ਜਿਨ੍ਹਾਂ ਨੂੰ ਅਸੀਂ ਇੱਕ ਤਰ੍ਹਾਂ ਨਾਲ ਰੈਸ